ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਵੱਛੀਆਂ ਨੇ ਬਾਈ ਕੋਲੇ ਬਾਈ, ਇੱਕ ਨੀਲੀ ਰਾਵੀ ਨਸਲ ਦਾ ਕੱਟਾ ਗਾ, ਉਹ ਸਾਹਮਣੇ ਖੜਾ ਬਾਈ, ਕੱਟਾ ਚੰਗਾ ਗਾ, ਬਰੀਡ ਚੰਗੀ ਆ, ਤੇ ਦੋ ਬਾਈ ਕੋਲੇ ਗੱਭਣ ਵੈੜਾਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਹਾਂਜੀ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬੌਡੇ ਹਿੰਮਤਪੁਰਾ ਜੀ, ਇੱਥੋਂ ਬੱਧਨੀ ਕਲਾਂ ਜੀ, ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ। ਹਾਂਜੀ, ਉਧਰ ਹਾਂਜੀ
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਕੀ ਡਿਟੇਲ ਹੈ ਬੈੜ ਦੀ ਭਰਾ?
ਡੱਬੀ ਬੈੜ ਵੀਰੇ ਆਪਾਂ ਇਹ ਖਾਲੀਆਂ ਚ ਲਈ ਆ ਬੈੜ, ਉਹਨਾਂ ਨੇ ਮਹੀਨੇ ਦੇ ਉੱਤੇ ਕਿਹਾ ਵੀ ਗੱਭਣ ਹੋਈ ਵੀ ਆ।
ਹੂੰ ਠੀਕ ਆ।
ਹਾਂ, ਤੇ ਇਹ ਥੱਲੇ ਸੱਤ ਕਿਲੋ ਦੁੱਧ ਆ।
ਹੂੰ ਹੂੰ
ਬੈੜ ਵੱਡੀ ਬੁੱਢੀ ਬਹੁਤ ਆ, ਉਹਨਾਂ ਨੇ ਬੈੜ ਬਹੁਤ ਰੁਪਈਏ ਦੀ ਲਈ ਸੀ ਇਹ।
ਹੂੰ ਕੱਦ ਫੁੱਲ ਆ ਹਨਾ, ਫਲੀ ਵੀ ਫੁੱਲ ਆ, ਫੁੱਲ ਕੱਦ ਆ, ਸੱਤ ਲੀਟਰ ਦੁੱਧ ਜਿਹੜਾ ਬਾਈ ਨੇ ਦੱਸਿਆ ਦੋਨੇ ਡੰਗਾਂ ਦਾ ਰੈਡੀ।
ਹਾਂਜੀ ਹਾਂ, ਫੁੱਲ ਕੱਦ ਕਾਠ ਵਾਲੀ ਬੈੜ ਆ, ਆਏ ਨੀ ਗਾਂ ਨੂੰ। ਹਾਂਜੀ, ਬਾਕੀ ਠੰਡੀ ਸੀਲੀ ਬਹੁਤ ਆ ਯਾਰ ਬੈੜ, ਆਏ ਨੀ ਹੈਗਾ ਲੈ ਨਿਆਣਾ ਪਾ ਨਾ ਪਾ, ਆਪਣਾ ਜਿਹੜਾ ਪਸ਼ੂ ਹੋਊਗਾ ਲੈ।
ਆਪਾਂ ਇਹ ਦੋ ਡੰਗ। ਹੂੰ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ। ਚਵਾਈ ਚੰਗੀ ਆ ਨਾ ਭਰਾ?
ਹਾਂ, ਚਵਾਈ ਚੁਵੀ ਬਹੁਤ ਚੰਗੀ ਆ ਜੀ, ਆਏ ਨੀ ਠੰਡੀ ਠੰਡੀ ਬਹੁਤ ਆ, ਲੈ ਮਗਰੋਂ ਬਹਿ ਜਾ ਲੈ
ਹੂੰ ਹੂੰ ਲੈ ਮਗਰ ਦੀ ਵਜ੍ਹਾ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਹਿੱਲਣਾ ਤਾਂ ਬਾਈ ਕਹਿੰਦਾ ਕਰਮਾਂ ਹੀ ਹੈ ਨਹੀਂ ਨੀਗਾ।
ਲੈ ਲੈ, ਆਏ ਨੀ ਹੋਊਗਾ ਆਪਣਾ ਪਸ਼ੂ। ਬਾਕੀ ਠੰਡੀ ਸੀਲੀ ਬਹੁਤ ਆ, ਸੱਤ ਕਿਲੋ ਖੁੱਲਾ ਦੁੱਧ ਆ।
ਹੂੰ ਆਰਡਰ ਬਹੁਤ ਸੋਹਣਾ ਹੈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਹਾਂਜੀ, ਗੁਲਾਬੀ ਸੋਹਣਾ, ਵੱਡੀ ਬੁੱਢੀ ਬੈੜ ਬਹੁਤ ਆ, ਆਏ ਨੀ ਹੋਊਗਾ ਲੱਖ ਤੋਂ ਬਾਹਰ ਵਾਲੀ ਬੈੜ ਜੇ ਰਹਿ ਗਈ।
ਖੋਲਿਓ ਬਾਈ, ਤੋਰਿਓ।
ਮੂੰਹ ਮੱਥਾ ਬਹੁਤ ਸੋਹਣਾ ਬੈੜ ਦਾ,
ਢਾਂਚਾ ਕਮਾਲ ਦਾ ਬਾਈ, ਫਾਰਮ ਵਾਲੀਆਂ ਵਹਿੜਾਂ ਵਾਂਗੂ ਫੁੱਲ ਬਰੀਡ ਫੁੱਲ ਢਾਂਚਾ।
ਬਾਕੀ ਫਾਰਮ ਵਾਲੀ ਬੈੜ ਆ ਇੱਧਰ।
ਹੂੰ
ਹਾਂਜੀ, ਆਏ ਨੀ ਦੇਖ ਲਓ।
ਤੇ ਕੀ ਮੁੱਲ ਇਹਦਾ ਅੱਜ ਦੀ ਘੜੀ ਫਿਰ?
ਮੁੱਲ ਇਹਦਾ ਵੀਰੇ ਚੌਵੀ ਹਜ਼ਾਰ ਰੁਪਈਆ ਵੀਰੇ।
ਮਾਨਤਾਨ ਹੋ ਜੂ?
ਹਾਂ, ਮੌਕੇ ਮਾਨਤਨ ਕਰ ਦਾਂਗੇ ਆਪਾਂ।
ਠੀਕ, ਚੌਵੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਹਾਂਜੀ ਹਾਂਜੀ ਹਾਂਜੀ।
ਚਵਾਈ ਪੂਰੀ ਚੰਗੀ ਆ ਹਨਾ।
ਚਵਾਈ ਚੁਵੀ ਬਹੁਤ ਚੰਗੀ ਹੈ ਵੀਰੇ, ਸੌ ਪਰਸੈਂਟ ਬੈੜ ਗੱਭਣੀ ਆ, ਆਪਾਂ ਖਾਲੀਆਂ ਚ ਲਈ ਤੇ ਖਾਲੀਆਂ 'ਚ ਹੀ ਦੇਣੀ ਆ ਬਾਈ, ਆਪਾਂ ਐਵੇਂ ਝੂਠ ਬੋਲ।
ਹੂੰ ਓਕੇ। ਹੂੰ ਹਲੇ ਟਾਈਮ ਬਾਈ ਥੋੜਾ ਹੋਇਆ ਨਾ, ਨਹੀਂ ਤਾਂ ਚੈੱਕ 'ਚ ਵੀ ਆ ਜੇ ਹਨਾ।
ਹਾਂਜੀ ਹਾਂਜੀ।
ਮੁੱਲ ਜਮਾ ਬਾਈ ਨੇ ਜਾਇਜ਼ ਰੱਖਿਆ ਤੇ ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ। ਅੱਗੇ ਦੋ ਨੰਬਰ ਤੇ
ਇਹ ਵੀਰੇ ਸਾਢੇ ਚੌਂ ਦੀ ਗੱਭਣ।
ਸਾਢੇ ਚਾਰ ਮਹੀਨਿਆਂ ਦੀ।
ਹਾਂ, ਠੰਡੀ ਠੁੰਡੀ ਇਹ ਵੀ ਬਹੁਤ ਆ ਲੈ, ਆਏ ਨਹੀਂ ਹੈਗਾ ਬੱਛੀ ਪਲੂਣ ਹੀ ਸੂਣਾ ਨੇ ਬੱਛੀ ਨੇ।
ਠੀਕ ਹੈ, ਚੈੱਕ ਪਾਸ ਹੋ।
ਹਾਂਜੀ ਹਾਂਜੀ, ਚੈੱਕ ਪਾਸ ਆ, ਜਿਹੜਾ ਮਰਜ਼ੀ ਆ ਜੇ ਡਾਕਟਰ ਲੈ, ਇੰਨੀ ਠੰਡੀ ਸੀ ਲੈ ਬੱਛੀ, ਆਏ ਨਹੀਂ ਲੈ ਮਗਰੋਂ ਮੂਹਰੋਂ ਜਿਵੇਂ ਮਰਜ਼ੀ ਲੈ, ਆਏ ਨਹੀਂ ਜਿਹਨੇ ਘਰੇ ਰੱਖਣੀ ਹੈ ਲੈ ਬੱਛੀ ਦੇ ਲੈ, ਚਾਰ ਹੀ ਥਣ ਆ, ਕੋਈ ਪੰਜਵਾਂ ਥਣ ਨਹੀਂ ਬਾਈ।
ਹੂੰ ਠੀਕ। ਹੂੰ
ਇਹ ਵੀ ਦੇਖ ਲਓ, ਮੜੇ ਸਿੰਗਾਂ ਨਾ ਸਿੰਗਾਂ ਤੋਂ ਮਾਰ ਦਈਏ ਲੈ, ਠੰਡੀ ਬਹੁਤ ਆ ਬੱਛੀ।
ਹੂੰ ਖੋਲੀ ਬਾਈ ਤੋਰੀ। ਪਹਿਲਾ ਸੂਆ ਬਾਈ ਨੇ, ਠੰਡੀ ਬਹੁਤ ਆ ਨਾ, ਪੂਨੀ ਫੁੱਲ ਆ ਬਈ, ਜਿਵੇਂ ਮਰਜ਼ੀ ਸਿੰਗਾਂ ਨੂੰ ਹੱਥ ਲਾਈ ਚੱਲ, ਗੱਭਣ ਚੈੱਕ ਪਾਸ ਆਪਦੀ ਚੈੱਕ ਕਰਵਾ ਲਿਓ ਬਈ। ਫੇਸ ਚੰਗਾ, ਕੱਦ ਵਿੱਡ ਚੰਗੀ ਆ ਬੈੜ।
ਆਪਾਂ ਬੱਛੀਆਂ ਵਾਲਾ ਰੇਟ ਇਹਦਾ ਰੱਖਣਾ,
ਕੀ ਮੁੱਲ ਆ ਫਿਰ ਜਾਇਜ਼ ਆ?
ਮੁੱਲ ਇਹਦਾ ਵੀਰੇ ਤੇਰਾਂ ਹਜ਼ਾਰ ਰੁਪਇਆ ਰੱਖਣਾ।
ਮਾਨਤਾਨ ਹੋ ਜੂ?
ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ ਬਾਈ।
ਤੇਰਾਂ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ, ਇਹਦੇ ਸਿੰਗ ਵੀ ਥੋੜੇ ਥੋੜੇ ਕੋ ਵੱਢੇ ਜਾਣਗੇ ਬਈ ਐਵੇਂ ਤੈਨੂੰ ਕਹਾਂ।
ਮੁੱਲ ਜਮਾਂ ਚ।
ਬਾਕੀ ਠੰਡੀ ਬਹੁਤ ਆ ਯਾਰ, ਆਏ ਨਹੀਂ ਹੈਗਾ।
ਹੂੰ ਠੰਡੀ ਦਾ ਫੁੱਲ ਆ ਬਾਈ ਨੇ ਹੱਥ ਲਾ ਕੇ ਦਿਖਾਇਆ, ਕਹਿੰਦੀ ਕੁਛ ਨਹੀਂ, ਥਣ ਵੀ ਚੰਗਾ ਲੱਗਿਆ ਬਈ।
ਹਾਂਜੀ, ਆਏ ਲੈ ਲੈ ਪੂਛ ਚੱਕ ਕੇ ਖੜ ਜਾਂਦੀ।
ਹਾਂ ਲੈ ਕਿਆ ਬਾਤ, ਸਹੀ ਹੈ। ਅੱਗੇ ਕੱਟਾ, ਕਿੰਨੀ ਕੁ ਉਮਰ ਹੈ ਜੀ?
ਇਹ ਬਾਰਾਂ ਕੁ ਮਹੀਨੇ ਦਾ ਬੱਚਾ ਵੀਰੇ।
ਕਿਹੜੇ ਟੀਕੇ ਦਾ ਪਤਾ ਕੁਛ ਭਰਾ?
ਇਹ ਨੀਲੀ ਰਾਵੀ ਦਾ ਆਹ ਜਿਹੜਾ ਰੋਡ ਵਾਲੇ ਸਾਹਣ ਦਾ, ਰੋਡ ਵਾਲੇ ਦੇ ਬਲੱਡ ਲਾਈਨ।
ਓਕੇ।
ਹਾਂ, ਉਹ ਕੱਟਾ ਬਹੁਤ ਟੌਪ ਦਾ ਕੱਟਾ ਵੀਰੇ, ਐ ਨਹੀਂ ਹੈਗਾ
ਹੂੰ ਕਿੰਨਾ ਕੁ ਦੁੱਧ ਆ ਮਾਂ ਥੱਲੇ ਭਰਾ?
ਵੀਰੇ। ਤੇਈ ਚੌਵੀ ਕਿਲੋ ਦੁੱਧ ਸੀਗਾ ਵੀਰੇ ਉਹਨਾਂ ਸਾਰੇ ਨਾਲ, ਜਾਣੀ ਕਿ ਨੀਲੀ ਰਾਵੀ ਦੇ ਮਸ਼ਹੂਰ ਆ।
ਹੂੰ ਹੂੰ
ਉਹਨਾਂ ਕੋਲ ਤਾਂ ਇਹ ਇਹਦਾ ਕੱਟਾ ਵੀ ਉਹਨਾਂ ਨੂੰ ਸੀਮਨ ਵੀ ਦਿੰਦੇ ਆ ਉਹ।
ਅੱਛਾ, ਠੀਕ ਆ ਬਾਈ।
ਹਾਂਜੀ ਹਾਂ
ਹੂੰ ਬਰੀਡ ਬਾਈ ਨੇ ਚੰਗੀ ਦੱਸੀ ਹੈ, ਚੰਗੀ ਲਾਈਨ ਚੋਂ ਆ ਬਾਈ। ਫੇਸ ਬੜਾ ਚੰਗਾ ਦੇਖੋ, ਡੱਬ ਡੁੱਬ ਨੀਲੀ ਰਾਵੀ ਦਾ।
ਹਾਂਜੀ। ਦੇਖੋ ਜਿਹਨੇ ਬੱਚਾ ਰੱਖਣਾ ਯਾਰ ਬੱਚੇ ਲੈਣ ਤੋਂ, ਬਹੁਤ ਟੌਪ ਦਾ ਬੱਚਾ, ਐ ਨਹੀਂ ਹੈਗਾ ਕਿਸੇ ਵਾਰ ਖਿੱਚੀ ਖੁੰਝਿਆ ਵਾ ਬੱਚਾ।
ਹੂੰ ਹੂੰ ਸਹੀ ਆ ਭਰਾ। ਹੂੰ ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਮੁੱਲ ਇਹਦਾ ਉੱਨੀ ਹਜ਼ਾਰ ਰੁਪਈਆ ਵੀਰੇ।
ਮਾਨਤਾਨ ਹੋ ਜੇ।
ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ ਬਾਈ।
ਠੀਕ ਆ, ਉੱਨੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ
ਕੱਟਾ ਚੰਗਾ, ਚੰਗੀ ਬਲੱਡ ਲਾਈਨ ਆ ਬਈ, ਮਾਂ ਦਾ ਰਿਕਾਰਡ ਚੰਗਾ ਦੱਸਿਆ, ਹਾਈਟ ਵੀ ਚੰਗੀ ਆ ਉਮਰ ਦੇ ਹਿਸਾਬ ਨਾਲ, ਤੇ ਡੱਬ ਵੀ ਨੀਲੀ ਰਾਵੀ ਵਾਲੇ ਕਰਮ ਵਾਲੇ ਦੇ ਸਾਰੇ ਚੰਗੇ ਆ।
ਹਾਂ, ਐ ਨਹੀਂ ਹੈਗਾ ਜੀ ਕਿਸੇ ਪਾਸੇ ਖੁੰਝਿਆ ਕੱਟਾ।
ਕਿੰਨੀ ਉਮਰ ਆ ਬੱਚੇ ਦੀ?
ਉਮਰ ਇਹਦੀ ਹੋਊਗੀ ਵੀ ਅੱਠਾਂ ਅੱਠਾਂ ਨੌ ਮਹੀਨੇ ਦਾ ਬੱਚਾ ਵੀਰੇ ਇਹ।
ਹੂੰ
ਇਹਦੇ ਮਾੜੇ ਮਾੜੇ ਸਿੰਗ ਆ, ਫੁਆਂ ਸਿੰਗ ਦਗਾਉਣ ਵਾਲੇ ਆਪਾਂ ਪਹਿਲਾਂ ਦੱਸ ਕੇ ਦੇਵਾਂਗੇ।
ਸਹੀ ਆ ਭਰਾ।
ਹਾਂ, ਚਾਰ ਹੀ ਥਣ ਹੋਣਗੇ, ਪੰਜਵਾਂ ਕਿਸੇ ਬੱਚੀ ਦੇ ਆਪਣੇ ਥਣ ਨਾ ਹੋਊਗਾ। ਠੀਕ ਹੈ ਠੀਕ ਹੈ, ਜਿਹੜੀ ਗੱਲ ਕਵਾਂਗੇ ਉਹੀ ਨਿਕਲੂਗੀ।
ਹੂੰ ਠੀਕ ਆ, ਬਾ ਤੋਰਨ ਦੀ ਤਾਂ ਲੋੜ ਹੀ ਨਹੀਂ ਕਿ ਤੋਰਨੀ ਆ ਬਾਈ?
ਤੋਰ ਦਿੰਦੇ ਮਾੜੀ ਜਿਹੀ ਕਈ ਵਾਰ।
ਤੋਰ ਦੇ ਮਾੜੀ ਜਿਹੀ, ਕੋਈ ਨਹੀਂ।
ਹਾਂਜੀ ਹਾਂਜੀ।
ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼ ਆ?
ਮੁੱਲ ਇਹਦਾ ਜਾਇਜ਼ ਹੀ ਰੱਖਣਾ ਯਾਰ, ਮੁੱਲ ਇਹਦਾ ਪੰਤਾਲੀ ਸੌ ਰੁਪਈਆ, ਉਹਦੇ ਚ ਮਾਨਤਨ ਕਰਾਂਗੇ ਥੋੜਾ ਘਣਾ।
ਕਿੰਨਾ ਬਾਈ? ਮਾਨਤਾਨ ਹੋ ਜੂ। ਪੰਤਾਲੀ ਸੌ ਰੁਪਈਆ ਜਾਇਜ਼ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ।
ਮੋੜ ਦੇ।
ਸਾਰੀਆਂ ਡੈਰੀ ਚੋਂ ਲੰਗਾ ਬੱਚੀਆਂ, ਐ ਨੀ ਕੁਆਲਿਟੀ ਵਾਲੀ ਬੱਚੀਆਂ, ਵੀਹ ਪਲੱਸ ਤੋਂ ਬਾਹਰ ਵਾਲੀਆਂ ਮੱਛੀਆਂ ਹੋਣਗੀਆਂ ਇਹ।
ਹੂੰ ਓਕੇ ਬਾਈ।
ਹਾਂਜੀ।
ਡਾਇਰੀ ਚੋਂ ਬਾਈ ਕਹਿੰਦਾ ਬੱਚੇ ਸਾਰੇ ਖਰੀਦਦੇ ਆ ਬਾਈ, ਤੇ ਮੁੱਲ ਵੀ ਜਾਇਜ਼ ਆ, ਤੇ ਰਿਕਾਰਡ ਵੀ ਚੰਗੇ ਆ, ਕੁਆਲਿਟੀ ਵੀ ਚੰਗੀ ਆ। ਅੱਗੇ ਦੋ ਨੰਬਰ ਤੇ, ਇਹਦੀ ਕਿੰਨੀ ਉਮਰ ਆ?
ਇਹ ਵੀਰੇ ਹੋਊਗਾ ਸੱਤ ਅੱਠਾਂ ਕੁ ਮਹੀਨਿਆਂ ਦਾ ਬੱਚਾ ਵੀਰੇ, ਇਹ ਵੀ ਟੌਪ ਦਾ ਬੱਚਾ, ਐ ਨਹੀਂ ਹੈਗਾ।
ਹੂੰ ਖੋਲਿਓ ਤੋਰੇ। ਝੋਲੀ ਚੰਗੀ ਆ ਨਾ, ਝੋਲੀ ਵੀ ਚੰਗੀ ਆ, ਟੌਪ ਕਲਾਸ ਦਾ ਰੰਗ ਰੂਪ ਜਿਹੜਾ ਕਹਿ ਦਿੰਦੇ ਆ ਬਹੁਤ ਚੰਗਾ, ਫੇਸ ਦੇ।
ਹਾਂ ਹਾਂਜੀ ਹਾਂਜੀ। ਰੰਗ ਰੂਪ ਬਹੁਤ ਚੰਗਾ ਬੱਚੀ ਦਾ, ਬਾਕੀ ਗੁਲਾਬੀ ਥਾਣਾ ਬੱਚੀ ਤੇ ਦੇਖ ਲਓ ਲੈ ਬੱਚਾ।
ਹੂੰ ਸਹੀ ਗੱਲ, ਕਿਆ ਬਾਤ ਆ ਬਾਈ। ਤੇ ਇਹਦਾ ਮੁੱਲ ਭਰਾ ਮੋੜ ਦੇ।
ਇਹਦਾ ਮੁੱਲ ਪਚਵੰਜਾ ਸੌ ਰੁਪਈਆ ਜੀ।
ਮਾਨਤਾਨ ਹੋ ਜੂ।
ਹਾਂ, ਮਾਨਤਨ ਕਰ ਦਾਂਗੇ
ਪਚਵੰਜਾ ਸੌ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਕਰ ਦਾਂਗੇ।
ਲੈ ਚਲੋ ਆਪਣੇ ਅੰਦਰ।
ਹਾਂਜੀ।
ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ, ਕੁਆਲਿਟੀ ਫੁੱਲ ਆ, ਤੋਰਾ ਇੱਕ ਨੰਬਰ।
ਬਹੁਤ ਕੁਆਲਿਟੀ ਦੀ ਵੀਰੇ, ਅਠੱਤੀ ਚਾਲੀ ਕਿਲੋ ਦੁੱਧ ਆ। ਮੈਂ ਬੈਠ ਥੱਲੇ ਥੱਲੇ ਇਹਦੀ ਮਾਂ ਥੱਲੇ
ਹੂੰ ਮੁੱਲ ਵੀ ਬਾਈ ਨੇ ਕੁਛ ਨਹੀਂ ਰੱਖੇ, ਕਿਉਂ ਬਾਈ ਹੁਣੇ ਵਧਣੇ ਪੈ ਜਾਣਗੀਆਂ, ਜਲਦੀ ਵੀ ਟੀਕਾ ਕਰਮ ਵਾਲੀਆਂ ਲੈ ਲੈਣਗੀਆਂ।
ਬੱਚੀ ਦੇਖ ਲਓ ਲੈ, ਚਾਰ ਥਾਣਾ, ਕੋਈ ਪੰਜਵਾਂ ਥਾਣ ਨਹੀਂ, ਫੋੜ ਛਾਂਗ ਹੋਊਗੀ ਕਿਸੇ ਦੇ।
ਹੂੰ ਸਹੀ ਗੱਲ ਆ ਬਾਈ।
ਹਾਂਜੀ।
ਅੱਗੇ ਤਿੰਨ ਨੰਬਰ, ਇਹਦੀ ਕਿੰਨੀ ਉਮਰ ਆ?
ਇਹ ਵੀ ਅੱਠਾਂ ਕੁ ਮਹੀਨਿਆਂ ਦਾ ਬੱਚਾ ਵੀਰੇ।
ਅੱਠਾਂ ਕੁ ਮਹੀਨੇ ਦੀ ਉਮਰ ਆ।
ਹਾਂਜੀ।
ਖੋਲ ਦੋ ਮਾੜੀ, ਤੋਰ ਦਈਏ ਭਰਾ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਦੁੱਧ ਤੇ ਵੀਰੇ ਸਾਰੇ ਹੀ ਚੰਗੇ ਸੀ ਉਹਨਾਂ ਦੇ ਡੈਰੀ 'ਚ ਯਾਰ, ਵੀਹ ਪਲੱਸ ਹੀ ਜੋ ਤੈਨੂੰ ਕਹਿੰਦਾ ਮਾੜਾ ਤਾਂ ਪਸ਼ੂ ਲੈਂਦੇ ਨਹੀਂ ਉਹ।
ਓਕੇ। ਸੀਮਣ ਦਾ ਪਤਾ ਭਰਾ ਕੁਛ?
ਸੀਮਨ ਦਾ ਤਾਂ ਨਹੀਂ ਪਤਾ, ਐਵੇਂ ਤੈਨੂੰ ਕਹਿ ਦਈਏ ਨਾ ਆਪਾਂ ਐਵੇਂ ਬੜਿਆਈ ਮਾਰੀ ਆ ਯਾਰ।
ਓਕੇ ਬਾਈ, ਠੀਕ।
ਬਾਕੀ ਅਕਲ ਸ਼ਕਲ ਦੇਖੀ ਦੀ ਯਾਰ, ਚੰਗੀ ਆ ਨਾ ਨਸਲ, ਹਰੇਕ ਬੰਦਾ ਕਹਿੰਦਾ ਨਾ।
ਹੂੰ ਸਹੀ ਆ ਭਰਾ, ਸਹੀ ਆ।
ਠੀਕ ਹੈ ਠੀਕ ਹੈ।
ਮੁੱਲ ਵੀਰੇ, ਮੁੱਲ ਇਹਦਾ?
ਮੁੱਲ ਇਹਦਾ ਵੀਰੇ ਪੰਜ ਹਜ਼ਾਰ ਰੁਪਈਆ ਵੀਰੇ।
ਮਾਨਤਾਨ ਹੋ ਜਾਊ ਨਾ।
ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰੇ।
ਠੀਕ, ਪੰਜ ਹਜ਼ਾਰ ਰੁਪਈਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਝੋਲੀ ਦੀਆਂ ਚੰਗੀਆਂ ਨੇ, ਕੁਆਲਿਟੀ ਚੰਗੀ ਆ, ਉਮਰ ਦੇ ਹਿਸਾਬ ਨਾਲ ਹਾਈਟ ਆ ਜਿਹੜੀ ਕਰਮਾਂ ਦੀ ਸਾਰੀਆਂ ਦੀ ਚੰਗੀ ਆ।
ਹਾਂਜੀ।
ਚਾਰ ਨੰਬਰ ਵੱਛੀ ਖੋਲ ਲਓ ਭਰਾ, ਕਿੰਨੀ ਕੁ ਉਮਰ ਹੋ ਗਈ?
ਇਹ ਵੀਰੇ ਹੈਗੀ ਆ ਦਸਾਂ ਗਿਆਰਾਂ ਮਹੀਨਿਆਂ ਦੀ ਬੱਚਾ।
ਖੋਲਿਓ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਮਾਂ ਦਾ ਜਿਹੜਾ ਰਿਕਾਰਡ ਆ ਬਾਈ ਕਹਿੰਦਾ ਉਹਨਾਂ ਕੋਲ ਸਾਰੀਆਂ ਹੀ ਚੰਗੀਆਂ ਸੀਗੀਆਂ।
ਸਾਰਾ ਚੰਗਾ ਹੀ ਮਾਲ ਆ ਵੀਰੇ, ਐ ਨਹੀਂ ਹੋਊਗਾ ਆਪਾਂ ਵੀ ਫਿਰ ਉਹ ਚੰਗੀਆਂ ਹੀ ਲਿਆਂਦੀਆਂ, ਕੋਈ ਐ ਨਹੀਂ ਵੀ ਕੋਈ ਕਿਸੇ ਪਾਸੇ ਹੋਊਗੀ।
ਹੂੰ, ਸਹੀ ਗੱਲ ਆ ਬਾਈ।
ਜਿਹੜੀ ਚੀਜ਼ ਹੋਊ ਆਪਾਂ ਦੱਸ ਕੇ ਦੇਵਾਂਗੇ। ਬੱਚੀ ਦੇ ਕੁਆਲਿਟੀ ਕੁਆਲਿਟੀ ਬਾਕੀ ਬੇਰ ਬੂਲ ਬਹੁਤ ਬੱਚੀ ਕਰੂਗੀ।
ਹੂੰ, ਸਹੀ ਗੱਲ ਆ। ਕੀ ਮੁੱਲ ਇਹਦਾ ਭਰਾ?
ਇਹਦਾ ਮੁੱਲ ਪਚਵੰਜਾ ਸੌ ਰੁਪਈਆ ਵੀਰੇ।
ਪਚਵੰਜਾ ਸੌ ਰੁਪਈਆ, ਮਾਨਤਾਨ ਹੋ ਜੂ?
ਹਾਂ, ਬਾਕੀ ਮਾਨ ਤੁਹਾਨੂੰ ਮੌਕੇ ਤੇ ਕਰ ਦਾਂਗੇ ਆਪਾਂ।
ਹੋ ਠੀਕ ਆ, ਪਚਵੰਜਾ ਸੌ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੱਛੀ, ਕੁਆਲਿਟੀ ਚੰਗੀ ਆ, ਥਣ ਝੋਲੀ ਓਕੇ ਆ। ਪੰਜਵਾਂ ਕਿਸੇ ਦੇ ਥਣ ਨਹੀਂ ਹੋਣਾ ਹਨਾ, ਕੋਈ ਫੋੜ ਛਾਣ ਨਹੀਂ, ਚਾਰ ਚਾਰ ਥਣ।
ਹਾਂਜੀ, ਪੰਜਵਾਂ ਕਿਸੇ ਦੇ ਥਾਂ ਨਹੀਂ ਆ, ਦੇਖ ਲਓ, ਜਿਹੜੀ ਚੀਜ਼ ਹੋਊਗੀ ਉਹੀ ਦਿਖਾਵਾਂਗੇ ਕੁਆਲਿਟੀ 'ਚ।
ਹੂੰ,
ਇਹਦੇ ਮਾੜੇ ਮਾੜੇ ਸਿੰਗ ਦੀਆਂ ਫੋਟੋਆਂ ਇਹਦੇ ਦਿਖਾਉਣ ਵਾਲੀਆਂ ਬੱਚੀ ਨੇ। ਇਹ ਨੌ ਕੁ ਮਹੀਨਿਆਂ ਦੀ ਬੱਚੀ, ਐਰ ਸ਼ਹਿਰ ਦੀ ਬੱਚੀ ਆ ਇਹ।
ਖੋਲਿਓ ਬਾਈ ਪੰਜ ਨੰਬਰ। ਕਿਹੜੀ ਬਰੀਡ ਆ ਭਰਾ ਇਹ? ਖੋਲੀ ਬਾਈ ਥੋੜੀ।
ਹਾਂਜੀ, ਕੱਦ ਬਹੁਤ ਆ ਬੱਚੀ, ਕੁਆਲਿਟੀ ਬਹੁਤ ਆ ਵੀਰੇ।
ਕੱਦ ਬਹੁਤ ਆ ਨਾ ਬੱਚੀ ਦਾ, ਕੱਦ ਬਹੁਤ ਆ ਬਾਈ। ਐਰਸ਼ਰ ਬਰੀਡ ਬਾਈ ਨੇ ਦੱਸਿਆ, ਫੇਸ ਚੰਗਾ, ਸਿੰਗ ਜ਼ਰੂਰ ਦਿਖਾਉਣ ਵਾਲੇ ਬਾਈ, ਸਿੰਗ ਹੈਗੇ ਆ ਹਨਾ।
ਮਾੜੇ ਜਿਹੇ ਦਿਖਾਉਣ ਵਾਲੇ ਬੱਚੀ ਦੇ ਸਿੰਗ, ਜਿਹੜੀ ਗੱਲ ਆ।
ਹੂੰ, ਠੀਕ ਆ।
ਹਾਂ,
ਤੇ ਕੀ ਮੁੱਲ ਵਾੜੀ ਰਹੂ ਇਹਦਾ ਜਾਇਜ਼ ਦਾ?
ਇਹਦਾ ਮੁੱਲ ਵੀਰੇ ਪੰਤਾਲੀ ਸੌ ਰੁਪਈਆ ਵੀਰੇ।
ਮਾਨਤਾਨ ਹੋਊ?
ਹਾਂ, ਮੌਕੇ ਤੇ ਮਾਨਤਨ ਕਰ ਦਾਂਗੇ।
ਠੀਕ ਹੈ ਬਾਈ, ਪੰਤਾਲੀ ਸੌ ਰੁਪਈਆ ਐਰਸ਼ਾਇਰ ਵੱਛੀ ਲੈ ਜਾਓ ਬਾਈ, ਫੁੱਲ ਬਰੀਡ ਆ, ਹਾਈਟ ਬਹੁਤ ਚੰਗੀ ਆ ਕਰਮ ਵਾਲੀ ਦੀ।
ਹਾਂਜੀ, ਥਣ ਵੀ ਗੁਲਾਬੀ ਆ ਬੱਚੀ ਦੇ, ਐ ਨਹੀਂ ਹੋਊਗਾ ਚਾਰ ਹੀ ਥਣ ਆ ਵੀਰੇ, ਕੋਈ ਐ ਨਹੀਂ ਪੰਜਵਾਂ ਹੋਊ।
ਹੂੰ, ਸਹੀ ਆ ਬਾਈ, ਸਹੀ ਆ, ਹਾਂ ਕੁਆਲਿਟੀ ਚੰਗੀ ਆ ਬਾਈ। ਬੱਚਾ ਬਾਈ ਥੋੜੀ ਸਮਾਈ ਭਾਲਦਾ, ਬੱਚਾ ਨਿਖਰੂ ਬਹੁਤ ਯਾਰ ਹਨਾ, ਝੋਲੀ ਦੇ ਵਲ ਵੁਲ ਬਹੁਤ ਚੰਗੇ ਆ।
ਹਾਂਜੀ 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 ਹਾਂਜੀ।
ਅੱਗੇ ਵੀਰੇ ਖੋਲ ਲਓ ਤੁਸੀਂ ਛੇ ਨੰਬਰ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਹੈ।
ਇਹ ਸਾਹੀਵਾਲ ਚ ਪੈ ਜਾਂਦੀ ਹੈ ਵੀਰੇ। ਹਾਂਜੀ ਹਾਂਜੀ। ਇਹਦੀ ਮਾੜੇ ਮਾੜੇ ਸਿੰਗਾਂ ਦੀਆਂ ਫੋਟੋਆਂ ਜਿਹੀਆਂ, ਸਿੰਗਾਂ ਦੇਖ ਲਓ, ਜਿਵੇਂ ਆਈ ਇਹ ਚੀਜ਼ ਉਵੇਂ ਦੇ ਦਿੱਤਾ।
ਠੀਕ ਆ ਬਾਈ। ਹੂੰ, ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਵੀ ਹੋ ਗਈ ਅੱਠਾਂ ਅੱਠਾਂ ਨੌ ਮਹੀਨੇ ਦਾ ਹੋਊ ਵੀਰੇ।
ਅੱਠਾਂ ਤੋਂ ਨੌ ਮਹੀਨੇ ਦਾ।
ਹਾਂਜੀ ਹਾਂਜੀ।
ਠੀਕ ਆ ਬਾਈ।
ਮੋਟੇ ਮੋਟੇ ਥਣ ਆਏ ਨਹੀਂ ਹੋਊਗਾ ਬਰੀਕ, ਜਿਹਨੇ ਰੱਖਣਾ ਬੱਚੀ।
ਹੂੰ, ਤੇ ਕੀ ਮੁੱਲ ਆ ਭਰਾ ਇਹਦਾ, ਜਾਇਜ਼ ਦਾ ਮੁੱਲ ਕੀ ਆ ਫਿਰ ਇਹਦਾ?
ਬੱਚੀ ਮੁੱਲ ਇਹਦਾ ਜਾਇਜ਼ ਪੈਂਤੀ ਸੌ ਰੁਪਈਆ ਵੀਰੇ।
ਠੀਕ ਆ, ਪੈਂਤੀ ਸੌ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ, ਕਰਦਾ।
ਠੀਕ ਆ ਬਾਈ। ਤੋਰਾ ਚੰਗਾ, ਕੱਦ ਚੰਗਾ, ਚਮਕ ਚੰਗੀ ਆ, ਕਲਰ ਬਹੁਤ ਚੰਗਾ, ਲਾਲ ਕਲਰ ਆ, ਮੰਗ ਆ ਜਿਹੜੀ ਮਾਰਕੀਟ ਦੇ ਵਿੱਚ ਬਈ ਫੁੱਲ ਆ ਗਈ।
ਹਾਂਜੀ,
ਅੱਗੇ ਭਰਾ ਲਾਸਟ, ਕਿੰਨੀ ਕੁ ਉਮਰ ਹੈ ਬੱਚੀ ਦੀ?
ਇਹ ਵੀ ਵੀਰੇ ਦਸਾਂ ਕੁ ਮਹੀਨੇ ਦਾ ਬੱਚਾ।
ਦਸ ਮਹੀਨਿਆਂ ਦਾ ਬੱਚਾ। ਠੀਕ ਆ।
ਹਾਂ, ਖੀਰੀ ਆ ਬੱਚੀ ਵੀ ਇਹੀ।
ਹੂੰ, ਠੀਕ ਆ।
ਹਾਂਜੀ ਹਾਂਜੀ
ਖੀਰੀ ਬੱਚੀ ਆ ਬਈ, ਤੇ ਕੱਦ ਚੰਗਾ, ਚਮਕ ਚੰਗੀ ਆ, ਲੰਮੀ ਲੰਮੀ ਬਹੁਤ ਆ ਕਰਮਾਂ ਵਾਲੀ ਹਨਾ।
ਹਾਂਜੀ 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 ਹਾਂਜੀ।
ਹੂੰ, ਤੇ ਮੁੱਲ ਆ ਜਿਹੜੇ ਬਾਈ ਦੇ ਜਾਇਜ਼ ਹੀ ਰਹਿਣਗੇ।
ਮੇਰੇ ਮਾੜੇ ਜਿਹੇ ਸਿੰਗਾਂ ਦੀ ਫੋਟੋ ਸੀ। ਹਾਂਜੀ,
ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ ਵੀਰੇ ਪੰਤਾਲੀ ਸੌ ਰੁਪਈਆ, ਜਮਾਂ ਜਾਇਜ਼ ਹੀ ਮੁੱਲ ਆ, ਜਾਂ ਜਾਲੇ ਮੁੱਲ ਨਹੀਂ।
ਜਮਾ ਜਾਇਜ਼ ਮੁੱਲ ਆ, ਪੰਤਾਲੀ ਸੌ ਰੁਪਈਏ ਦੀ ਬੱਚੀ ਬਾਈ ਕਹਿੰਦਾ ਦੇ ਦਿਆਂਗੇ।
ਹੂੰ
ਮੁੱਲ ਜਮਾ ਬਾਈ ਨੇ ਖਿੱਚ ਕੇ ਰੱਖਿਆ ਬਈ।
ਹਾਂਜੀ
ਕਿਆ ਬਾਤ ਆ, ਕੁਆਲਿਟੀ ਬਹੁਤ ਚੰਗੀ ਆ ਨਾ।
ਹਾਂਜੀ ਹਾਂਜੀ। ਬੱਚੀਆਂ ਸਾਰੀਆਂ ਦਾ ਆਪਾਂ ਮੁੱਲ ਹੀ ਜਾਇਜ਼ ਮਾੜੇ ਜਿਹੇ ਰੱਖੇ ਆ, ਹੋਰ ਨਹੀਂ ਗੱਲ।
ਹੂੰ, ਸਹੀ ਗੱਲ।
ਹਾਂ, ਜਿਹੜੀ ਚੀਜ਼ ਆਪਾਂ ਉਹ ਪਹਿਲਾਂ ਦੱਸ ਦਿੰਦੇ ਨੇ ਕਿ ਵੀ ਮਾੜੀ ਜਿਹੀ ਦੇਖੋ।
ਹੂੰ, ਸਹੀ ਹੈ।
ਜੇ ਕੋਈ ਆਪਣੇ ਭਰਾ ਇਹ ਇਕੱਠੀਆਂ ਲੈ ਜੇ ਬਾਈ, ਇਕੱਠੀਆਂ ਹੀ ਬੱਚੀਆਂ ਫੁੱਲ ਕਰੋਗੇ ਹਨਾ ਮਾਨ?
ਫੇਰ ਆਪਾਂ ਵੱਧ ਮਾਣ ਤਾਣ ਕਰ ਦਾਂਗੇ ਬਾਈ। ਹਾਂ ਹਾਂ ਹਾਂ, ਆਪਣਾ ਕੰਮ ਬਾਕੀ ਬਾਕੀ ਮੁੱਲ ਹੀ ਬਹੁਤ ਜਾਇਜ਼ ਰੱਖਿਆ ਆਪਾਂ।
ਇਹ ਸੱਤ ਨਗ ਨੇ ਬਾਈ ਬੱਚੀਆਂ ਦੇ। ਮੁੱਲ ਵੈਸੇ ਪਹਿਲਾਂ ਵੀ ਜਾਇਜ਼ ਆ, ਜੇ ਇਕੱਠੀਆਂ ਲਾਉਂਗੇ ਤਾਂ ਬਾਈ ਕਹਿੰਦਾ ਹੋਰ ਵੀ ਪੜਤੇ ਚ ਕਰ ਦਿਆਂਗੇ।
ਹਾਂਜੀ ਹਾਂਜੀ
ਸੱਤ ਬੱਚੀਆਂ ਨੇ, ਸੱਤਾਂ ਦਾ ਮੁੱਲ ਬਾਈ ਕਹਿੰਦਾ ਜਮਾਂ ਖਿੱਚ ਕੇ ਦੇ ਦਿਆਂਗੇ ਜੇ ਕੋਈ ਇੱਕੋ ਭਰਾ ਖਰੀਦੂਗਾ।
ਹਾਂਜੀ ਹਾਂਜੀ ਹਾਂਜੀ।
ਆਫਰ ਦੇ ਦਿਆਂਗੇ ਨਾਲ, ਕੋਈ ਚੱਕਰ ਨਹੀਂ, ਡਿਸਕਾਊਂਟ ਦੇ ਦਿਆਂਗੇ ਬਾਈ ਕਹਿੰਦਾ, ਠੀਕ ਹੈ ਕਿ ਨਹੀਂ? ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।